ਮੈਨੂੰ ਕੀ ਪਤਾ ਸੀ, ਮੈਂ ਨਾ ਮੰਗਾ ਲੈਂਦੀ, ਮੈਂ ਭੇਜਣਾ ਹੀ ਨਹੀਂ। ਮੈਨੂੰ ਕੀ ਪਤਾ ਸੀ ਇਹਨੇ ਆਉਣਾ।
ਕਿਹੜੇ ਪਾਸੇ ਲੱਗਾ ਮੈਂ, ਕਿਹਦਾ ਦਰ ਲੱਭਾਂ ਵੀ ਮੈਂ ਉਹਨੂੰ ਲੱਭ ਕੇ ਲਿਆਵਾਂ, ਜਾਂ ਉਹਨੂੰ ਮਾਰਿਆ ਜਾਂ ਉਹਨੂੰ ਕੁੱਟਿਆ ਜਾਂ ਕਿਤੇ ਕੀਤਾ। 5 ਸਾਲ ਉੱਥੇ ਰਿਹਾ ਉਹ। ਕਿਉਂ ਮੈਂ ਇਸ ਤਰ੍ਹਾਂ ਮੇਰੇ ਨਾਲ ਕਿਉਂ ਹੋਇਆ? ਜੇ ਉਹ ਚੋਰ ਸੀ ਜਾਂ ਡਾਕੂ ਸੀ ਤਾਂ ਵੀ ਦੱਸਦੇ, ਵੀਡੀਓ 'ਚ ਕਰ ਦਿੰਦੇ ਵੀ ਮੁੰਡਾ ਕੋਲ ਏ, ਅਸੀਂ ਮੰਗਾ ਲੈਂਦੇ। ਮੈਂ ਕਿੱਥੋਂ ਲਿਆਵਾਂ? ਅੱਜ ਮੈਨੂੰ ਰਾਤ, ਹੁਣ ਮੈਨੂੰ ਸਵੇਰੇ ਪਤਾ ਲੱਗਾ ਹੈ, 3 ਮਹੀਨੇ ਹੋ ਗਏ ਨੇ, ਕੋਈ ਕਹਿੰਦਾ 2 ਮਹੀਨੇ ਹੋ ਗਏ ਨੇ, ਕੋਈ ਕਹਿੰਦਾ ਕਿ ਪਤਾ ਨਹੀਂ ਲਾਪਤਾ ਤੇ ਕੋਈ ਕੁਛ, ਕੋਈ ਕੁਛ। ਮੈਂ ਕਿਹਨੂੰ ਪੁੱਛਾਂ?
ਹਾਂਜੀ।
ਉਹਨਾਂ ਨੇ ਵੀਡੀਓ ਪਾਈ, ਉਹ ਕਹਿੰਦੇ ਸੰਸਕਾਰ ਵੀ ਹੋ ਗਿਆ।
ਕਿਹਨਾਂ ਨੇ ਕੀਤਾ ਸੰਸਕਾਰ ਉੱਥੇ?
ਪਤਾ ਨਹੀਂ ਕਿਹਨੇ ਕੀਤਾ, ਉਹ ਨਹੀਂ ਪਤਾ ਲੱਗਾ ਹੈਗਾ।
ਹਾਂਜੀ ਮਾਤਾ ਜੀ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਜਿਹੜੀ ਘਟਨਾ ਵਾ?
ਬੇਟਾ, ਮੈਨੂੰ ਤੇ ਕੋਈ ਪਤਾ ਨਹੀਂ, ਮੈਨੂੰ ਤੇ ਬੇਟੀ ਆਈ, ਉਹਨੇ ਦੱਸਿਆ, ਮੈਨੂੰ ਤੇ ਪਤਾ ਹੀ ਨਹੀਂ। ਮੈਨੂੰ ਤੇ 4 ਮਹੀਨੇ ਹੋ ਗਏ ਨੇ, ਮੈਨੂੰ ਫੋਨ ਹੀ ਨਹੀਂ ਉਹਦਾ ਆਇਆ, ਨਾ ਮੇਰੇ ਨਾਲ ਗੱਲ ਹੋਈ। ਇੱਕ ਵਾਰੀ ਆਇਆ ਸੀ, ਕਹਿੰਦਾ ਸੀ ਮੈਂ ਤੇ ਮੁੰਡਾ ਵਾਂ ਤੇਰਾ, ਮੈਂ ਮਰ ਨਹੀਂ ਸਕਦਾ, ਤੂੰ ਫਿਕਰ ਨਾ ਕਰਿਆ ਕਰ, ਮੈਂ ਦਿੱਲੀ ਦਾ ਰਾਜਾ ਵਾਂ, ਮੈਂ ਪੱਕਾ ਬੰਦਾ ਵਾਂ, ਜਦੋਂ ਮਰਜ਼ੀ ਮੈਂ ਆ ਜਾ। ਮੈਂ ਕਿਹਾ, ਬੇਟਾ, ਤੂੰ ਮੈਨੂੰ ਫੋਨ ਕਰਿਆ ਕਰ, ਮੇਰਾ ਦਿਲ ਬੜਾ ਖੁਸਦਾ ਹੈ। ਤੇ ਕਹਿੰਦਾ ਸੀ, ਕੋਈ ਗੱਲ ਨਹੀਂ। ਤੇ ਮੈਨੂੰ ਤਾਂ ਆਣ ਕੇ ਬੇਟੀ ਨੇ ਮੈਨੂੰ ਸਵੇਰੇ ਸੁੱਤੀ ਨੂੰ ਉਠਾਈ ਹੈ, ਮੈਨੂੰ ਕੋਈ ਪਤਾ ਨਹੀਂ। ਤੇ ਉਦਾਂ ਮੈਂ ਪੁੱਛਦੀ, ਮੈਂ ਕਹਿੰਦੀ ਵਹੁਟੀ ਨੂੰ ਫੋਨ ਫਾਨ ਮੈਂ ਆਉਂਦਾ ਹੈ? ਕਹਿੰਦੀਆਂ ਸੀ ਆਉਂਦਾ ਕਦੀ ਕਦੀ, ਇਹਨਾਂ ਨੇ ਦੱਸਣਾ ਮੈਨੂੰ। ਤੇ ਮੇਰਾ ਦਿਲ ਡੁੱਬਦਾ ਰਹਿੰਦਾ ਹੁੰਦਾ ਸੀ। ਮੈਂ ਕਹਿੰਦੀ ਸੀ ਮੈਨੂੰ ਦੱਸੋ ਮੇਰਾ ਬੱਚਾ ਠੀਕ ਠਾਕ ਹੈ ਉੱਥੇ? ਚਲ ਪੈਸਿਆਂ ਦੀ ਤੇ ਮੈਨੂੰ ਕੋਈ ਗੱਲ ਨਹੀਂ, ਆਪਾਂ ਆਂਦਾ ਨਹੀਂ ਕਹਿੰਦਾ, ਕਮਾਈ ਕਰਦਾ, ਕਿੱਦਾਂ ਕਰਦਾ, ਜੋ ਮਰਜ਼ੀ ਕਰਦਾ, ਪਰ ਮੈਨੂੰ ਫੋਨ ਕਰ ਦਿਆ ਕਰ, ਮੈਂ ਠੀਕ ਹਾਂ। ਹੈਂ, ਮੈਂ ਇੱਥੇ ਘਰ ਰਹਿੰਦੀ ਇਕੱਲੀ, ਢੋਲੇ ਮੱਲੇ ਕਰਦੀ, ਕਦੀ ਉਧਰ, ਕਦੀ ਉਧਰ। ਉਹ ਰਿਸ਼ਤੇਦਾਰਾਂ ਦੇ ਵੀ ਜਾਣਾ ਪੈਂਦਾ, ਕਦੀ ਮੈਂ ਚਲ ਜਾਣਾ, ਕਦੀ ਆ ਜਾਣਾ। ਤੇ ਮੈਨੂੰ ਉਹਦਾ ਫਿਕਰ ਸੀ ਮੈਂ ਬੱਚੇ ਦਾ ਗੱਲ ਹੋ ਜਾਵੇ। 4 ਮਹੀਨੇ ਹੋ ਗਏ, ਮੇਰੇ ਨਾਲ ਕੋਈ ਗੱਲ ਨਹੀਂ ਹੋਈ। ਤੇ ਫਿਰ ਮੇਰਾ ਦਿਲ ਹੀ ਜਾਣਦਾ ਤੇ ਗੁੰਮਿਆਂ ਤਰ੍ਹਾਂ ਡੁੱਬੀ ਡੁੱਬੀ ਹੋਣਾ, ਇਹਦੇ ਕੋਲ ਜਾਣਾ, ਕੁੜੀ ਕੋਲ ਜਾਣਾ, ਇਹਨੇ ਕਹਿਣਾ ਆਉਂਦਾ ਫੋਨ, ਵਹੁਟੀ ਨੂੰ ਗੱਲ ਕਰਨੀ, ਹੋਰ ਕਰਨੀ, ਆਉਂਦਾ ਫੋਨ, ਅਸੀਂ ਹੈਗੇ ਆ, ਤੈਨੂੰ ਕਾਹਦਾ ਫਿਕਰ ਹੈ?
ਕਿੰਨਾ ਚਿਰ ਹੋ ਗਿਆ ਗਏ ਬਾਹਰ ਗਏ ਨੂੰ?
ਬਾਹਰ ਉਹ ਗਿਆ ਸੀ, ਇਹਦੇ ਚ ਝੋਨੇ ਲੱਗਦੇ ਸੀ ਉਹਦੇ ਜੇਠ ਚ, ਜੇਠ ਤੇ ਕੀ ਗਿਆ ਸੀ ਨਾ, ਪਤਾ ਨੀ ਕਿ 4 ਤਰੀਕ।
ਉੱਦਾਂ ਕਿੰਨਾ ਚਿਰ ਹੋ ਗਿਆ?
ਉਹਦਾ 5 ਸਾਲ ਹੋ ਗਏ ਨੇ ਉਹਨੂੰ ਗਏ, ਪੰਜਵਾਂ ਛੇਵਾਂ ਸਾਲ ਲੱਗਾ। ਤੇ ਦੋ ਵਾਰੀ ਆਇਆ ਉਹ ਛੁੱਟੀ। ਪਿਓ ਮਰਿਆ ਸੀ, ਅਸੀਂ ਨਹੀਂ ਸੀ ਮੰਗਾਇਆ, ਗਿਆ ਸੀ ਛੁੱਟੀ ਕੱਟ ਕੇ। ਤੇ ਮੈਂ ਕਿਹਾ, ਕਾਕਾ, ਜੋ ਅਸੀਂ ਕਰਨੇ ਉਹ ਤੂੰ ਕਰਨਾ, ਕੀ ਕਰਨਾ ਤੂੰ ਪੈਸੇ ਕਮਾਉਣ ਗਿਆ ਤੇ ਤੂੰ ਨਾ, ਕੋਈ ਗੱਲ ਨਹੀਂ, ਮੈਂ ਸਾਰਾ ਕੁਝ ਕਰ ਲਾਂਗੀ। ਚਲੋ ਅਸੀਂ ਉਹਦਾ ਭੋਗ ਭਾਗ ਪਵਾਇਆ ਕਰਿਆ। ਹੁਣ ਉਹ ਆਇਆ ਉਹਦੇ 2 ਸਾਲਾਂ ਮਰਨ ਤੋਂ ਬਾਅਦ। 2 ਸਾਲ ਦਾ ਉਹ ਮਰ ਗਿਆ ਸੀ ਤੇ 2 ਸਾਲ ਤੋਂ ਬਾਅਦ ਆਇਆ। ਸਾਲ ਹੋ ਗਿਆ, 1 ਸਾਲ ਤੇ 4 ਮਹੀਨੇ ਹੋ ਗਏ ਨੇ ਉਹਨੂੰ ਗਏ।
ਤੇ ਮੈਨੂੰ ਨਹੀਂ ਪਤਾ ਵੀ ਕੀ ਗੱਲ ਹੈ, ਕੀ ਬਾਤ ਹੈ, ਤੇ ਇਹ ਵੀ ਨਹੀਂ ਪਤਾ ਵੀ ਕੀ ਹੋਇਆ, ਕੀ ਨਹੀਂ ਹੋਇਆ।
ਕੀ ਮੰਗ ਕੀ ਕਰਦੇ
ਮੇਰੇ ਬੱਚੇ ਦੀ ਪੁੱਛ ਗਿੱਛ ਕਰ।
ਆਹੋ, ਇਹਨੂੰ ਹੁਣ ਮੈਨੂੰ ਇਹ ਵੇ ਮੈਨੂੰ ਪਤਾ ਲੱਗ ਜਾ ਚੰਗੀ ਤਰ੍ਹਾਂ ਵੀ ਮੇਰਾ ਬੱਚਾ ਉੱਥੇ ਕਿਹੜੇ ਹਿਸਾਬ ਵਿੱਚ ਹੈ, ਕੀ ਹਿਸਾਬ ਕਿਤਾਬ ਹੈ ਉਹਦਾ।
ਜਿਨ੍ਹਾਂ ਡੈਥ ਹੋਈ, ਉਹ ਕੀ ਲੱਗਦੇ ਸੀ ਤੁਹਾਡੇ?
ਮੇਰੇ ਮਾਮਾ ਜੀ।
ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਉਹਨਾਂ ਦੀ ਬਾਹਰ ਡੈਥ ਹੋ ਗਈ ਹੈ?
ਕੱਲ੍ਹ ਪਤਾ ਲੱਗਾ ਰਾਤ।
ਕਿਸ ਤਰ੍ਹਾਂ ਲੱਗਾ ਪਤਾ?
ਉਹ ਮੰਮੀ ਦਾ ਫੋਨ ਆਇਆ ਸੀ, ਵੀਡੀਓ।
ਕੀ ਕਹਿੰਦੇ?
ਉਹ ਵੀਰ ਲੱਭਦੇ ਵੀ ਨਹੀਂ ਲੱਭਾ, ਫਿਰ ਉਹਨੇ ਵੀਡੀਓ ਪਾਈ। ਉਹ ਫਿਰ ਉੱਧਰ ਕਿਸੇ ਨੇ ਫੋਟੋ ਭੇਜੀ, ਕਹਿੰਦੇ ਪੂਰੇ ਹੋ ਗਏ ਨੇ, ਸੰਸਕਾਰ ਵੀ ਹੋ ਗਏ ਇਹਨਾਂ ਦਾ। 2.5 ਕੁ ਮਹੀਨੇ ਹੋ ਗਏ ਆ।
2.5 ਮਹੀਨੇ ਹੋ ਗਏ?
ਹਾਂ, 2-2.5 ਮਹੀਨੇ ਜੀ।
ਸੰਸਕਾਰ ਉੱਥੇ ਕਰਤਾ?
ਹਾਂਜੀ, ਉੱਥੇ ਕਰਤਾ।
2023 ਚ।
ਜਿਹਦੀ ਡੈਥ ਹੋਈ, ਕੀ ਲੱਗਦੇ ਤੁਹਾਡੇ?
ਇਹ ਵੀਰ ਜੀ ਆਪਣੇ ਚਾਚਾ ਜੀ, ਆਪਣੇ ਵੀਰ ਜੀ ਲੱਗਦੇ ਸੀ, ਸਾਡੇ ਚਾਚਾ ਜੀ ਦੇ ਬੇਟੇ ਸੀ ਤੇ ਇਟਲੀ ਗਏ ਸੀ ਆਪਣੀ ਰੋਜੀ ਰੋਟੀ ਵਾਸਤੇ। ਜਿੱਦਾਂ ਹੁਣ ਪਰਿਵਾਰ ਦੇ ਪਿੱਛੇ ਸਾਡੀ ਚਾਚੀ ਲੱਗਦੀ ਆ, ਠੀਕ ਹੈ ਜੀ। ਤੇ ਉਹਨਾਂ ਦੇ ਗਾਂਹ ਉਹਨਾਂ ਦੇ ਪੋਤਰੇ ਦੋ, ਇੱਕ ਬੇਟੀ ਏ ਪੋਤਰੀ ਤੇ ਇੱਕ ਪੋਤਰਾ ਵਾ। ਤੇ 5 ਸਾਲ ਹੋ ਗਏ ਸੀ ਸਾਡੇ ਵੀਰ ਜੀ ਨੂੰ ਗਏ ਨੂੰ, ਸਾਡੇ ਚਾਚਾ ਜੀ ਦੇ ਬੇਟੇ। ਪਿੱਛੇ ਜੀ ਥੋੜ੍ਹਾ ਸਮਾਂ ਹੀ ਹੋਇਆ ਸਾਡੇ ਚਾਚਾ ਜੀ ਦਾ ਸਵਰਗਵਾਸ ਹੋ ਗਿਆ। ਉਸ ਤੋਂ ਬਾਅਦ ਜਿਹੜਾ ਕਮਾਈ ਦਾ ਜਿਹੜਾ ਸਾਧਨ ਸੀ ਵੀਰ ਜੀ, ਉਹ ਸਾਡੇ ਇਹ ਵੀਰ ਹੀ ਸਾਡੇ ਜਿਹੜੇ ਬਾਹਰ ਜਿਹੜੇ ਮਨਜੀਤ ਸਿੰਘ ਜੀ, ਜਿਹੜੇ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਗਏ ਸੀ। ਤੇ ਪਤਾ ਇਦਾਂ ਲੱਗਾ ਜੀ, ਸਾਡੇ ਭੈਣ ਸਾਡੀ ਜਿਹੜੀ ਪਿੰਡ ਹਬੀਬਵਾਲ ਦੇ ਵਿੱਚ ਵਿਆਹੀ ਹੈ ਤੇ ਉਹਨਾਂ ਨੂੰ ਕੋਈ ਕਿਸੇ ਨੇ ਵੀਡੀਓ ਪਾਈ ਸੀ ਬਾਹਰੋਂ ਟਿਕਟੋਕ ਤੇ, ਤੇ ਉਦੋਂ ਪਤਾ ਲੱਗਾ, ਨਹੀਂ ਤੇ 2 ਮਹੀਨੇ ਸਾਨੂੰ ਕੁਛ ਪਤਾ ਨਹੀਂ ਲੱਗਾ।
ਕਿੱਦਾਂ ਪਤਾ ਲੱਗਾ ਵੀ ਡੈਥ ਹੋਈ ਹੈ?
ਮਤਲਬ ਕਿ ਕਿਸੇ ਨੇ ਫੋਨ ਵੀ ਨਹੀਂ ਕੀਤਾ ਕਿ ਤੁਹਾਡੇ ਭਰਾ ਦਾ ਹਾਲ ਹੈ ਤੇ ਇਦਾਂ ਹਾਲ ਆ। ਤੇ ਬਾਅਦ 'ਚ ਜਦੋਂ ਉਹਨਾਂ ਨੇ ਟਿਕਟੋਕ ਤੇ ਜਦੋਂ ਵੀਡੀਓ ਦੇਖੀ ਉਹ, ਤੇ ਅਸੀਂ ਵੀ ਹੈਰਾਨ ਰਹਿ ਗਏ ਵੀਡੀਓ ਦੇਖ ਕੇ, ਬਹੁਤ ਦੁੱਖ ਲੱਗਾ। ਤੇ ਅੱਜ ਸਾਰੇ ਪਰਿਵਾਰ ਦਾ ਸਹਿਮ ਦਾ ਮਾਹੌਲ ਹੈ ਇੱਥੇ, ਮੁਹੱਲੇ ਦੇ ਵਿੱਚ ਵੀ, ਸਾਰੇ ਪਿੰਡ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ ਜਦੋਂ ਸਾਨੂੰ ਪਤਾ ਲੱਗਾ।
ਇਹ ਉਹਦੇ ਸੰਸਕਾਰ ਉੱਥੇ ਕਰ ਦਿੱਤਾ ਗਿਆ?
ਸੰਸਕਾਰ ਤੇ ਉਹ ਕਹਿ ਤੇ ਰਹੇ ਨੇ ਸੰਸਕਾਰ ਕਰਤਾ, ਪਰ ਜਦ ਦੇਖਣ ਚ ਆ ਰਿਹਾ, ਪਰ ਜਦੋਂ ਤੱਕ ਸਾਡੇ ਅੱਗੇ ਵੀਡੀਓ ਨਹੀਂ ਆਉਂਦੀ ਜਾਂ ਕੋਈ ਫੋਟੋ ਨਹੀਂ ਆਉਂਦੀ, ਫਿਰ ਉਦੋਂ ਤੱਕ ਅਸੀਂ ਮੰਨ ਨਹੀਂ ਸਕਦੇ। ਮਤਲਬ ਜਦੋਂ ਕੋਈ ਵੀਡੀਓ ਆਏਗੀ ਸੰਸਕਾਰ ਦੀ ਜਾਂ ਸਾਨੂੰ ਕੋਈ ਫੋਟੋ ਆਏਗੀ, ਫੇਰ ਹੀ ਅਸੀਂ ਮੰਨਾਂਗੇ ਹਾਂ ਵੀ ਸੰਸਕਾਰ ਹੋ ਗਿਆ ਉੱਥੇ ਬਾਹਰ।
ਇੱਕ ਫੋਟੋ ਇੱਕ ਜੋ ਤੁਸੀਂ ਦਿਖਾ ਰਹੇ ਸੀ ਡੈਥ ਹੋਈ ਦੀ।
ਹਾਂਜੀ, ਡੈਥ ਹੋਈ ਦੀ ਤੇ ਫੋਟੋ ਚਲੋ ਦਿਖਾ ਰਹੇ, ਪਰ ਸਾਡਾ ਜੋ ਕੋਈ ਯਕੀਨ ਜਿਹਾ ਨਹੀਂ ਅਜੇ, ਪਤਾ ਨਹੀਂ ਯਕੀਨ ਨਹੀਂ ਮੰਨਿਆ ਜਾ ਰਿਹਾ ਕਿ ਮਤਲਬ ਬਾਹਰ ਡੈਥ ਵੀ ਉਹਨਾਂ ਦੀ ਹੋਈ ਕਿ ਜਾਂ ਕੀ ਹੋਇਆ, ਕੋਈ ਆਪਾਂ ਪੱਕਾ ਨਹੀਂ ਕਹਿ ਸਕਦੇ ਹਜੇ ਉਹਦਾ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਜੀ, ਜੋ ਵੀ ਉੱਥੇ ਜਿਹੜਾ ਭਾਣਾ ਵਰਤਿਆ ਉਹ ਸਾਨੂੰ ਦੱਸਿਆ ਜਾਵੇ। ਜਿਹੜੇ ਸਾਡੇ ਪੰਜਾਬੀ ਭਰਾ ਉੱਥੇ ਇਟਲੀ ਦੇ ਵਿੱਚ ਜਾਂ ਕਿਤੇ ਵੀ ਬੈਠੇ ਨੇ, ਉਹਨਾਂ ਨੂੰ ਇਹ ਬੇਨਤੀ ਹੈ ਕਿ ਜਿੰਨੇ ਵੱਧ ਤੋਂ ਵੱਧ ਇਸ ਪਰਿਵਾਰ ਦੀ ਜਿਹੜੀ ਬਾਂਹ ਫੜੀ ਜਾਵੇ ਤੇ ਜਾਂ ਪਤਾ ਲੱਗੇ ਉਹਨਾਂ ਦਾ ਇਕੱਲਾ ਹੀ ਜਿਹੜਾ ਘਰ ਦਾ ਜਿਹੜਾ ਕਮਾਈ ਦਾ ਸਾਧਨ ਸੀ, ਇੱਕੋ ਇਕੱਲਾ ਹੀ ਬੇਟਾ ਸੀ। ਸਾਡੀ ਇਹ ਭੈਣ ਹਬੀਬਵਾਲ ਦੇ ਵਿੱਚ ਵਿਆਹੀ ਆ, ਸਾਡੀ ਚਾਚੀ ਜੀ ਨੇ, ਉਹ ਆਏ ਮੇਰੇ ਮਾਤਾ ਜੀ ਨੇ। ਤੇ ਸਾਡੀ ਮੰਗ ਇਹ ਹੈ ਕਿ ਉਹ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਪਰਿਵਾਰ ਦੀ ਜਿਹੜਾ ਜਿੱਦਾਂ ਵੀ ਹੋ ਸਕੇ ਜਿੱਦਾਂ ਨਾਲ ਖੜ੍ਹਨ ਤੇ ਉਹ ਬੱਚੇ ਦਾ ਵੀ ਪਤਾ ਲੱਗੇ ਕਿੱਦਾਂ ਜਿੱਦਾਂ ਡੈਥ ਹੋਈ ਕਿ ਜਾਂ ਕੀ ਭਾਣਾ ਵਰਤਿਆ ਉੱਥੇ, ਸਾਨੂੰ ਕੋਈ ਪੱਕਾ ਅਜੇ ਤੱਕ ਨਹੀਂ ਪਤਾ ਲੱਗਾ।